ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਜੀ Fateh siyan ਤੇ ਅੱਜ ਇੱਕ ਕਿਸੇ ਫਕੀਰ ਵੱਲੋਂ ਸੁਣਾਈ ਗਈ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਤੇ ਇਸ ਕਹਾਣੀ ਦੇ ਅੰਤ ਦੇ ਵਿੱਚ ਤੁਹਾਨੂੰ ਇੱਕ ਅੱਛਾ ਸਬਕ ਸਿੱਖਣ ਨੂੰ ਮਿਲੂਗਾ। ਸੋ ਹੁੰਦਾ ਕੀ ਹੈ ਕਿ ਇੱਕ ਰਾਜਾ ਤੇ ਇੱਕ ਵਜ਼ੀਰ ਹੁੰਦੇ ਆ, ਜੋ ਕਿ ਆਪਣੇ ਦੇਸ਼ ਦਾ ਸ਼ਾਸਨ ਹੈ, ਜਿਹੜਾ ਰਾਜ ਕਾਜ ਹੈ, ਉਹ ਬੜੇ ਹੀ ਵਧੀਆ ਤਰੀਕੇ ਨਾਲ ਇੱਕ ਦੂਜੇ ਨਾਲ ਮਿਲ ਕੇ ਚਲਾਉਂਦੇ ਆ। ਤੇ ਰਾਜਾ ਤੇ ਵਜ਼ੀਰ ਹੋਣ ਦੇ ਨਾਲ ਨਾਲ ਉਹ ਇੱਕ ਚੰਗੇ ਦੋਸਤ ਵੀ ਆ। ਉਹਨਾਂ ਦੀ ਦੋਸਤੀ ਇੰਨੀ ਗੂੜ੍ਹੀ, ਇੰਨੀ ਪੱਕੀ ਹੈ ਕਿ ਰਾਜਾ ਜਿਹੜਾ ਉਹ ਵਜ਼ੀਰ ਨੂੰ ਆਪਣੇ ਹੱਥਾਂ ਨਾਲ ਖਾਣਾ ਖਵਾਉਂਦਾ ਹੈ। ਕੋਈ ਵੀ ਚੀਜ਼ ਖਵਾਉਣੀ ਹੋਵੇ, ਉਹਨੂੰ ਆਪਣੇ ਹੱਥਾਂ ਨਾਲ ਖਵਾਉਂਦਾ ਹੈ। ਜਿਹੜਾ ਵਜ਼ੀਰ ਹੈ, ਉਹ ਵੀ ਆਪਣੇ ਰਾਜੇ ਦੇ ਲਈ ਇੰਨਾ ਲੋਇਲ ਆ, ਇੰਨਾ ਇਮਾਨਦਾਰ ਹੈ ਕਿ ਰਾਜ ਕਾਜ ਦੇ ਜਿੰਨੇ ਵੀ ਕੰਮ ਉਹ ਆਪਦੀ ਇਮਾਨਦਾਰੀ ਨਾਲ, ਆਪਦੇ ਜੋ ਜ਼ਿੰਮੇਵਾਰੀ ਹੈ, ਉਹਦੇ ਨਾਲ ਨਿਭਾਉਂਦਾ ਹੈ। ਤਾਂ ਇੱਕ ਵਾਰ ਕੀ ਹੁੰਦਾ ਕਿ ਰਾਜਾ ਤੇ ਵਜ਼ੀਰ ਦੋਨੋਂ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਲਈ ਚਲੇ ਜਾਂਦੇ ਆ। ਤਾਂ ਸ਼ਿਕਾਰ ਖੇਡਦੇ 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 ਬਹੁਤ ਜ਼ਿਆਦਾ ਜੰਗਲ ਦੇ ਵਿੱਚ ਅੱਗੇ ਤੱਕ ਚੱਲ ਜਾਂਦੇ ਆ। ਤਾਂ ਜਦੋਂ ਵਾਪਸ ਮੁੜਨ ਲੱਗਦੇ ਆ ਤਾਂ ਉਹਨਾਂ ਨੂੰ ਅਹਿਸਾਸ ਹੁੰਦਾ ਕਿ ਆਪਾਂ ਰਾਹ ਭੁੱਲ ਗਏ, ਮਤਲਬ ਜੰਗਲ ਦੇ ਵਿੱਚ ਗੁਆਚ ਜਾਂਦੇ ਉਹ। ਸ਼ਾਮ ਹੋਣ ਲੱਗਦੀ ਆ ਤਾਂ ਉਹਨਾਂ ਨੂੰ ਭੁੱਖ ਲੱਗਣ ਲੱਗਦੀ ਆ। ਤਾਂ ਉਹ ਖਾਣੇ ਦੀ ਖੋਜ ਦੇ ਵਿੱਚ ਇੱਧਰ ਉੱਧਰ ਜਾਂਦੇ ਆ, ਪਰ ਉੱਥੇ ਸਾਰੇ ਜੰਗਲੀ ਫਲ ਸੀ, ਕੋਈ ਵੀ ਖਾਣ ਯੋਗ ਫਲ ਨਹੀਂ ਸੀ ਉਹਨਾਂ ਨੂੰ ਮਿਲਿਆ। ਤਾਂ ਕੀ ਹੁੰਦਾ ਕਿ ਰਾਜੇ ਦੀ ਇੱਕ ਕਿਸੇ ਫਲ 'ਤੇ ਨਜ਼ਰ ਪੈਂਦੀ ਆ, ਕੋਈ ਸੰਤਰੇ ਵਰਗਾ ਫਲ ਸੀਗਾ। ਤਾਂ ਰਾਜਾ ਉਹਨੂੰ ਤੋੜ ਕੇ ਲਿਆਉਂਦਾ ਵਜ਼ੀਰ ਦੇ ਕੋਲ। ਤਾਂ ਜਿੱਦਾਂ ਉਹਦੀ ਆਦਤ ਬਣੀ ਹੈ ਕਿ ਉਹਦੀ ਇੱਕ ਫਾੜੀ ਕੱਢ ਕੇ ਉਹ ਵਜ਼ੀਰ ਨੂੰ ਦਿੰਦਾ ਪਹਿਲਾਂ, ਵਜ਼ੀਰ ਖਾਂਦਾ ਤਾਂ ਰਾਜੇ ਤੋਂ ਇੱਕ ਹੋਰ ਫਾੜੀ ਮੰਗਦਾ, ਕਹਿੰਦਾ ਮੈਨੂੰ ਇੱਕ ਹੋਰ ਫਾੜੀ ਦਿਓ। ਤਾਂ ਰਾਜਾ ਉਹਨੂੰ ਦੂਜੀ ਦੇ ਦਿੰਦਾ। ਇੱਦਾਂ ਕਰਦੇ ਕਰਦੇ ਤੀਜੀ, ਚੌਥੀ, ਪੰਜਵੀਂ, ਅੰਤ ਦੇ ਵਿੱਚ ਉਸ ਫਲ ਦੀ ਇੱਕ ਹੀ ਫਾੜੀ ਬਚਦੀ ਹੈ। ਅਤੇ ਵਜ਼ੀਰ ਜਿਹੜਾ ਉਹ ਰਾਜੇ ਨੂੰ ਕਹਿੰਦਾ ਕਿ ਇਹ ਫਾੜੀ ਵੀ ਮੈਨੂੰ ਦੇ ਦਿਓ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ। ਤਾਂ ਰਾਜੇ ਨੂੰ ਦੁੱਖ ਵੀ ਹੁੰਦਾ ਅਤੇ ਉਹਦੇ ਬੰਨੀ ਉਸ ਨਜ਼ਰ ਨਾਲ ਦੇਖਦਾ ਕਿ ਯਾਰ ਇੱਕੋ ਫਾੜੀ ਬਚੀ ਹੈ, ਮੈਨੂੰ ਵੀ ਭੁੱਖ ਲੱਗੀ ਹੈ, ਇਹ ਮੈਨੂੰ ਖਾ ਲੈਣ ਦੇ। ਇੰਨਾ ਕਹਿ ਕੇ ਉਹ ਫਾੜੀ ਖਾਣ ਲੱਗਦਾ ਤਾਂ ਖਾਂਦਿਆਂ ਸਾਰ ਹੀ ਨਾਲ ਦੀ ਨਾਲ ਥੁੱਕ ਦਿੰਦਾ, ਕਿਉਂਕਿ ਉਹ ਫਲ ਜਿਹੜਾ ਸੀ ਉਹ ਬਹੁਤ ਹੀ ਜ਼ਿਆਦਾ ਕੌੜਾ ਸੀ। ਅਤੇ ਉਹ ਆਪਣੇ ਵਜ਼ੀਰ ਨੂੰ ਪੁੱਛਦਾ ਕਿ ਤੂੰ ਇੰਨਾ ਕੌੜਾ ਫਲ ਖਾ ਗਿਆ, ਉਹਨੂੰ ਥੁੱਕ ਦਿੰਦਾ, ਤੂੰ ਮੈਨੂੰ ਦੱਸ ਦਿੰਦਾ ਕਿ ਇਹ ਕੌੜਾ। ਤਾਂ ਵਜ਼ੀਰ ਬੜਾ ਸੋਹਣਾ ਜਵਾਬ ਦਿੰਦਾ ਕਿ ਰਾਜਾ ਸਾਹਿਬ, ਤੁਹਾਡੇ ਇਹਨਾਂ ਹੱਥਾਂ ਨਾਲ, ਇਹਨਾਂ ਕਰ ਕਮਲਾਂ ਤੋਂ ਮੈਂ ਪਤਾ ਨਹੀਂ ਕਿੰਨੇ ਹੀ ਮਿੱਠੇ ਫਲ ਖਾਧੇ ਨੇ, ਪਤਾ ਨਹੀਂ ਕੀ ਕਿੰਨੇ ਹੀ ਪਕਵਾਨ, ਕਿੰਨੀਆਂ ਚੀਜ਼ਾਂ ਅੱਛੀਆਂ ਅੱਛੀਆਂ ਇਹਨਾਂ ਹੱਥਾਂ ਤੋਂ ਖਾਧੀਆਂ, ਅਤੇ ਅੱਜ ਜੇ ਇਹਨਾਂ ਹੱਥਾਂ ਤੋਂ ਹੀ ਮੈਨੂੰ ਇੱਕ ਕੌੜਾ ਫਲ ਖਾਣ ਨੂੰ ਮਿਲ ਗਿਆ ਤਾਂ ਕੀ ਮੈਂ ਉਹਦੀ ਸ਼ਿਕਾਇਤ ਕਰਨ ਲੱਗ ਜਾਵਾਂ? ਤਾਂ ਇਸ ਕਹਾਣੀ ਤੋਂ ਆਪਾਂ ਨੂੰ ਸਬਕ ਇਹੋ ਮਿਲਦਾ ਹੈ ਕਿ ਉਸ ਪਰਮਾਤਮਾ ਨੇ ਬਹੁਤ ਸਾਰੇ ਆਪਾਂ ਨੂੰ ਸੁੱਖ ਦਿੱਤੇ, ਆਪਾਂ ਨੂੰ ਇਹ ਜੱਗ ਦੇਖਣ ਲਈ ਅੱਖਾਂ ਦਿੱਤੀਆਂ, ਸੁੰਘਣ ਲਈ ਨੱਕ ਦਿੱਤੀ ਹੈ, ਖਾਣ ਪੀਣ ਲਈ ਮੂੰਹ ਦਿੱਤਾ, ਕੰਨ ਦਿੱਤੇ, ਬਹੁਤ ਸਾਰੀਆਂ ਹੱਥ ਪੈਰ ਦਿੱਤੇ ਆ ਕੰਮ ਕਾਰ ਕਰਨ ਲਈ, ਅਤੇ ਹੋਰ ਵੀ ਬਹੁਤ ਸਾਰੇ ਇੱਦਾਂ ਦੇ ਸੁੱਖ ਆ ਜਿਨ੍ਹਾਂ ਤੋਂ ਆਪਾਂ ਨੂੰ ਪਰਮਾਤਮਾ ਨੇ ਨਵਾਜਿਆ। ਅਤੇ ਆਪਾਂ ਕੀ ਕਰਦੇ ਹਾਂ, ਇੱਕ ਛੋਟਾ ਜਿਹਾ ਦੁੱਖ ਆਉਂਦੀ, ਉਸ ਵਾਹਿਗੁਰੂ ਤੋਂ, ਉਸ ਪਰਮਾਤਮਾ ਤੋਂ ਸ਼ਿਕਾਇਤਾਂ ਕਰਨ ਲੱਗ ਜਾਂਦੇ ਹਾਂ।
ਕਿ ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਆਪਾਂ ਨੂੰ ਸੁੱਖ ਤੇ ਦੁੱਖ ਨੂੰ ਨਾਲ ਨਾਲ ਲੈ ਕੇ ਚੱਲਣਾ ਚਾਹੀਦਾ ਆਪਣੀ ਜ਼ਿੰਦਗੀ ਦੇ ਵਿੱਚ, ਤੇ ਜੋ ਉਸ ਪਰਮਾਤਮਾ ਦੀ ਰਜ਼ਾ ਹੈ, ਜੋ ਉਸ ਵਾਹਿਗੁਰੂ ਦੀ ਰਜ਼ਾ ਹੈ, ਉਹਦੇ ਵਿੱਚ ਰਹਿ ਕੇ ਹਮੇਸ਼ਾ ਚੱਲਣਾ ਚਾਹੀਦਾ ਹੈ। ਉਮੀਦ ਕਰਦਾ ਕਿ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਜੇ ਚੰਗੀ ਲੱਗੀ ਹੈ ਤਾਂ ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।